Punjab State Ministry Service Union ਅੱਜ ਸਾਡੀ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨਾਲ ਮੀਟਿੰਗ ਹੋਈ ਹੈ। ਬਹੁਤ ਹੀ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਲੰਬਾ ਸਮਾਂ ਮੀਟਿੰਗ ਚੱਲੀ ਹੈ, ਤਕਰੀਬਨ 1 ਘੰਟੇ ਤੋਂ ਵੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਮਾਂ ਦਿੱਤਾ। ਸਾਡੀ ਇੱਕ ਇੱਕ ਮੰਗ ਤੇ ਡਿਸਕਸ਼ਨ ਹੋਈ। ਕੁਝ ਮੰਗਾਂ ਉਹਨਾਂ ਨੇ ਸਾਡੀਆਂ ਮੌਕੇ ਤੇ ਹੀ ਪ੍ਰਵਾਨ ਕਰ ਲਈਆਂ, ਬਾਕੀ ਮੰਗਾਂ ਤੇ ਜਲਦੀ ਕਾਰਵਾਈ ਕਰਨ ਦਾ ਅਧਿਕਾਰੀਆਂ ਨੂੰ ਉਹਨਾਂ ਨੇ ਆਦੇਸ਼ ਦਿੱਤੇ ਆ। ਸਭ ਤੋਂ ਪਹਿਲਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਤੇ ਜਥੇਬੰਦੀ ਵੱਲੋਂ ਬਹੁਤ ਆਪਦਾ ਪੱਖ ਰੱਖਿਆ ਗਿਆ, ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਹੈ ਸਾਰੀ ਗੱਲ। ਤਾਂ ਜਿਹੜਾ ਕੇਂਦਰ ਸਰਕਾਰ ਕੋਲੇ ਪੈਸਾ ਗਿਆ ਹੋਇਆ ਪਹਿਲਾਂ NPS ਦਾ ਕੱਟਿਆ ਹੋਇਆ, ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਇੱਕ ਤਾਂ ਉਹ ਪੈਸੇ ਨੂੰ ਵਾਪਸ ਲਿਆਉਣ ਦੀ ਕਾਰਵਾਈ ਤੇ ਜਿਹੜਾ ਮੁਲਾਜ਼ਮਾਂ ਦਾ ਜੀਪੀ ਫੰਡ ਕੱਟਣ ਸੰਬੰਧੀ ਕਾਰਵਾਈ ਜਲਦੀ ਕੀਤੀ ਜਾਵੇ ਅਤੇ ਜਿਹੜੇ ਸੈਂਟਰ ਦੇ ਅਧਿਕਾਰੀ ਆ ਉਹਨਾਂ ਨਾਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਖੁਦ ਮੀਟਿੰਗਾਂ ਕਰਕੇ ਜਿਹੜਾ ਸਾਡਾ ਜੀਪੀ ਫੰਡ ਦੇ ਖਾਤੇ ਖੋਲ੍ਹ ਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲਾ ਜਿਹੜਾ ਕਾਰਵਾਈ ਇਹ ਬਹੁਤ ਜਲਦੀ ਕੀਤੀ ਜਾਊਗੀ। ਉਦੋਂ ਬਾਅਦ ਸਾਡੇ ਡੀਏ ਦੀ ਮੰਗ ਸੀ ਕਿ ਸਾਡਾ 12% ਡੀਏ ਡਿਊ ਸੀਗਾ, ਕਿਉਂਕਿ ਅਸੀਂ 34% ਲੈ ਰਹੇ ਹਾਂ, ਸਾਡਾ ਬਾਕੀ ਸਟੇਟਾਂ ਜਿਹੜੀਆਂ 46% ਲੈ ਰਹੀਆਂ। ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਚੱਲਦੀ ਦੇ ਵਿੱਚ ਹੀ 4% ਡੀਏ ਦਾ ਜਿਹੜਾ ਟਵੀਟ ਕਰ ਦਿੱਤਾ। ਬਾਕੀ ਜਿਹੜਾ ਸਾਡਾ ਡੀਏ ਰਹਿ ਗਿਆ, ਉਹਨਾਂ ਨੇ ਕਿਹਾ ਵੀ ਅਧਿਕਾਰੀਆਂ ਨੂੰ ਉਹਦੇ ਤੇ ਜਲਦੀ ਕਾਰਵਾਈ ਕਰਕੇ ਜਿਹੜਾ ਬਾਕੀ ਡੀਏ ਉਹ ਵੀ ਅਪਡੇਟ ਕਰਕੇ ਇਹਨਾਂ ਨੂੰ ਦਿੱਤਾ ਜਾਵੇ। ਉਦੋਂ ਬਾਅਦ ਸਾਡੇ ਇੱਕ ਕੇਡਰ ਹੈ ਸਟੈਨੋ ਕੇਡਰ, ਜਿਹਦੇ ਨਾਲ ਬਹੁਤ ਲੰਬੇ ਸਮੇਂ ਤੋਂ ਧੱਕਾ ਹੋ ਰਿਹਾ ਸੀ ਪ੍ਰਮੋਸ਼ਨਾਂ ਦਾ, ਤਾਂ ਉਹਦੇ ਤੇ ਵੀ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਜਿਹੜੇ ਭਾਗਾਂ ਦੇ ਵਿੱਚ ਪ੍ਰਮੋਸ਼ਨ ਦਾ ਨਹੀਂ ਹੈਗਾ, ਸਿਸਟਮ ਨਹੀਂ ਹੋ ਰਹੇ, ਪ੍ਰਮੋਟ ਪੋਸਟਾਂ ਨਹੀਂ ਹੈਗੀਆਂ, ਤਾਂ ਉਹਨਾਂ ਤੇ ਟਾਈਮ ਸਕੇਲ ਦਿੱਤਾ ਜਾਵੇ ਉਹਨਾਂ ਨੂੰ। ਤਾਂ ਉਹਦੇ ਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਜਲਦੀ ਇਹਦੇ ਲੈਟਰ ਜਾਰੀ ਕੀਤੇ ਜਾਣ। ਉਸ ਤੋਂ ਬਾਅਦ ਸਾਡਾ 17/7/20 ਦਾ ਲੈਟਰ, ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਤੇ ਸੈਂਟਰ ਦਾ ਮਤਲਬ ਕਿ ਪੇ ਕਮਿਸ਼ਨ ਲਾਗੂ ਹੁੰਦਾ ਸੀ, ਉਹਦੇ ਤੇ ਉਹਨਾਂ ਨੇ ਤੁਰੰਤ ਅਫਸਰਾਂ ਨੂੰ ਕਿਹਾ ਕਿ ਕਮੇਟੀ ਬਣਾ ਕੇ ਇਹਨੂੰ ਰਿਵਿਊ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਹੀ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਉਸ ਕਮੇਟੀ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਕਿ ਇੱਕ ਯੂਨੀਅਨ ਦਾ ਨੁਮਾਇੰਦਾ ਲਿਆ ਜਾਵੇ ਤਾਂ ਜੋ ਕਿ ਇਹਨਾਂ ਦਾ ਪੱਖ ਸੁਣ ਕੇ ਤੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੇ ਵਿਭਾਗਾਂ ਦੇ ਵਿੱਚ ਲੰਬੇ ਸਮੇਂ ਤੋਂ ਸੁਪਰਡੈਂਟਾਂ ਦੀਆਂ, ਸੀਨੀਅਰ ਸਹਾਇਕ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਮੌਕੇ ਦੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਕੱਲ੍ਹ ਨੂੰ ਇਹਦੀ ਚਿੱਠੀ ਜਾਰੀ ਕੀਤੀ ਜਾਵੇ। ਹਰੇਕ ਵਿਭਾਗ ਦੇ ਵਿੱਚ 2 ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਪੋਸਟਾਂ ਖਾਲੀ ਪਈਆਂ ਤਰੱਕੀ ਨਾਲ ਜਿਹੜੀਆਂ ਭਰੀਆਂ ਜਾਣੀਆਂ, ਉਹ ਸਾਰੀਆਂ ਪੋਸਟਾਂ ਤਰੱਕੀ ਨਾਲ ਭਰੀਆਂ ਜਾਣ। ਉਸ ਤੋਂ ਬਾਅਦ ਸਾਡੇ ਵਿਭਾਗਾਂ ਦੇ ਵਿੱਚ ਸੁਪਰਡੈਂਟ ਗ੍ਰੇਡ 2 ਦੇ ਤਜਰਬਾ ਕਿਸੇ ਦੇ 8 ਸਾਲ ਹੈ, ਕਿਸੇ 'ਚ 10 ਸਾਲ, ਕਿਸੇ 6 ਸਾਲ ਹੈ, ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਤਜਰਬਾ ਬਹੁਤ ਜ਼ਿਆਦਾ ਹੈ, ਤਾਂ ਜਿਹਦੇ ਕਰਕੇ ਤਰੱਕੀ ਨਹੀਂ ਹੁੰਦੀ। ਤਾਂ ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਮੌਕੇ ਤੇ ਆਦੇਸ਼ ਦਿੱਤੇ ਕਿ ਜਥੇਬੰਦੀ ਨੂੰ ਬੁਲਾ ਕੇ ਬਿਠਾ ਕੇ ਅਧਿਕਾਰੀ ਬੈਠ ਕੇ ਇਹਦੇ ਤੇ ਵਰਕ ਕਰਕੇ ਜਲਦੀ ਇਹਦਾ ਲੈਟਰ ਜਾਰੀ ਕਰਕੇ ਹਰੇਕ ਵਿਭਾਗ ਦੇ ਵਿੱਚ ਅਸੀਂ 2 ਸਾਲਾਂ ਦੀ ਸ਼ਰਤ ਰੱਖੀ ਸੀ ਵੀ 2 ਸਾਲ ਕੀਤਾ ਜਾਵੇ, ਪਰ ਉਹਨਾਂ ਨੇ ਕਿਹਾ ਵੀ ਚਲੋ ਕੋਸ਼ਿਸ਼ ਕਰਾਂਗੇ 2 ਜਾਂ 3 ਸਾਲ, ਜੋ ਮੀਟਿੰਗਾਂ ਦੇ ਵਿੱਚ ਡਿਸਾਈਡ ਹੋਊਗਾ ਕਮੇਟੀ 'ਚ ਉਹ ਅਸੀਂ ਤਜਰਬਾ ਜਿਹੜਾ ਘੱਟ ਕਰਕੇ ਸਾਰੇ ਵਿਭਾਗਾਂ ਦੇ ਵਿੱਚ ਇੱਕ ਕਰ ਦੇਵਾਂਗੇ।
ਉਸ ਤੋਂ ਇਲਾਵਾ ਸਾਡੇ ਵਿਭਾਗਾਂ ਦੇ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਪੋਸਟਾਂ ਹੈ, ਉਹਦੇ ਵਿੱਚ 25% ਕੋਟੇ ਨਾਲ ਡਾਇਰੈਕਟ ਭਰਤੀ ਹੁੰਦੀ ਸੀ। ਉਹਦੇ ਤੇ ਵੀ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ। ਇੱਕ ACP scheme ਜਿਹੜੀ ਸਾਡੀ ਕਾਫੀ ਲੰਮੇ ਸਮੇਂ ਤੋਂ ਬੰਦ ਸੀ, ਉਹਦੇ ਤੇ ਉਹਨਾਂ ਨੇ ਕਿਹਾ ਕਿ ਇਹਦੇ ਤੇ ਕਮੇਟੀ ਬਣੀ ਹੋਈ ਹੈ, ਵਰਕ ਹੋ ਰਿਹਾ, ਇਹਦਾ ਪੱਤਰ ਬਹੁਤ ਜਲਦੀ ਜਿਹੜਾ ACP scheme ਦਾ ਜਾਰੀ ਕਰ ਦਿੱਤਾ ਜਾਵੇਗਾ। ਛੇਵੇਂ ਪੇ ਕਮਿਸ਼ਨ ਦੌਰਾਨ ਜਿਹੜੇ ਸਾਡੇ 37 ਭੱਤੇ ਬੰਦ ਹੋਏ ਸੀਗੇ, ਉਹਦੇ ਉੱਤੇ ਵੀ ਉਹਨਾਂ ਨੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਆ ਕਿ ਜਲਦੀ ਇਹਨਾਂ ਦੇ ਜਿਹੜੇ ਆ, ਮਤਲਬ ਕਿ ਜਿਹੜੇ ਭੱਤੇ ਆ, ਬਹਾਲ ਕਰਨ ਸੰਬੰਧੀ ਕਾਰਵਾਈ ਕੀਤੀ ਜਾਵੇ। ਇੱਕ ਸਾਡੇ ਕਲਰਕ ਜਿਹੜੇ ਆ ਤਰਸ ਦੇ ਆਧਾਰ ਤੇ ਭਰਤੀ ਹੁੰਦੇ ਸੀ, ਉਹਦੇ ਸੰਬੰਧ 'ਚ ਬੜਾ ਵਿਸਥਾਰਪੂਰਵਕ ਡਿਸਕਸ ਕੀਤਾ ਗਿਆ। ਵਿਡੋ ਲੇਡੀ ਨੂੰ ਛੋਟ ਦੇਣ ਸੰਬੰਧੀ ਉਹਨਾਂ ਨੇ ਕਿਹਾ ਤੁਰੰਤ ਪੱਤਰ ਜਾਰੀ ਕਰ ਦਿਓ, ਬਾਕੀਆਂ ਨੂੰ ਵੀ ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਨਰਮ ਕਰਕੇ ਕਿਸੇ ਦੇ ਵੀ ਉੱਤੇ ਜਿਹੜਾ ਟਾਈਪ ਟੈਸਟ ਦਾ ਹੈਗਾ ਉਹ ਨਾ ਲਾਗੂ ਕੀਤਾ ਜਾਵੇ ਕਿਸੇ ਮੁਲਾਜ਼ਮ ਨਾਲ, ਤਾਂ ਜੋ ਕਿ ਜਿਹੜਾ ਇੱਕ ਪ੍ਰਾਇਓਰਟੀ ਬੇਸ ਤੇ ਆਉਂਦਾ ਉਹਦੇ ਨਾਲ ਧੱਕਾ ਨਾ ਹੋਵੇ। ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਬਾਕੀ ਮੰਗਾਂ, ਸਾਡੀਆਂ ਵਿਭਾਗਾਂ ਦੀਆਂ ਮੰਗਾਂ, ਉਹਦੇ ਸੰਬੰਧ 'ਚ ਮਾਨਯੋਗ ਮੁੱਖ ਸਕੱਤਰ ਸਾਹਿਬ ਨੂੰ ਆਦੇਸ਼ ਦਿੱਤੇ ਕਿ ਜਲਦੀ ਸਮੂਹ ਵਿਭਾਗਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਆ ਉਹਨਾਂ ਨੂੰ ਬੁਲਾ ਕੇ ਤੇ ਜਥੇਬੰਦੀ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਈ ਜਾਵੇ। ਉਹਦਾ ਮਾਨਯੋਗ ਚੀਫ ਸੈਕਟਰੀ ਸਾਹਿਬ ਨੇ ਕਿਹਾ ਕਿ ਅਸੀਂ ਅੱਜ ਜਾਂ ਕੱਲ੍ਹ 'ਚ ਲੈਟਰ ਜਾਰੀ ਕਰ ਦਿਆਂਗੇ, ਉਹ ਸਾਨੂੰ ਜਲਦੀ ਮੀਟਿੰਗ ਮਿਲ ਜੂਗੀ। ਜਿਹੜੀਆਂ ਸਾਡੀਆਂ ਵਿਭਾਗਾਂ ਦੀਆਂ ਮੰਗਾਂ ਉਹ ਸਾਡੀਆਂ
ਸਟ੍ਰਾਈਕ ਹੋਏਗੀ ਜਾਂ ਖਤਮ ਹੋਏਗੀ?
ਸਟ੍ਰਾਈਕ ਤਾਂ ਖਤਮ ਹੋ ਚੁੱਕੀ ਹੈ।
ਸਟ੍ਰਾਈਕ ਅਸੀਂ ਪਹਿਲਾਂ ਖਤਮ ਕਰ ਚੁੱਕੇ ਹਾਂ। ਅਸੀਂ ਸਮੂਹ ਜਿਹੜਾ ਮਿਨਿਸਟਰੀ ਸਟਾਫ ਨੇ 40 ਦਿਨ ਲਗਾਤਾਰ ਜਿਹੜਾ ਦਫ਼ਤਰੀ ਕੰਮ ਬੰਦ ਕੀਤਾ ਸੀਗਾ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਮੀਟਿੰਗ ਦਾ ਸੰਦੇਸ਼ ਆਇਆ ਕਿ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਤਾਂ ਤੁਸੀਂ ਹੜਤਾਲ ਨੂੰ ਛੱਡ ਦਿਓ, ਹੜਤਾਲ ਵਾਲੇ ਰਸਤੇ ਨਾ ਪਓ, ਮੇਰੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੋ। ਅਸੀਂ ਹੜਤਾਲ ਅੱਜ ਤੋਂ ਦਫ਼ਤਰੀ ਕੰਮ ਖੋਲ੍ਹਤਾ ਸੀਗਾ। ਮੀਟਿੰਗ ਅੱਜ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ। ਜਿਹੜਾ 40 ਦਿਨ ਅਸੀਂ ਸੰਘਰਸ਼ ਕੀਤਾ, ਉਹਦੇ ਲਈ ਅਸੀਂ ਸਮੁੱਚੇ ਮਿਨਿਸਟਰੀ ਮੁਲਾਜ਼ਮ ਦਾ ਧੰਨਵਾਦ ਕਰਦੇ ਹਾਂ ਤੇ ਉਹਦੇ ਨਾਲ ਹੀ ਜਿਹੜੀਆਂ ਭਰਾਤਰੀ ਜਥੇਬੰਦੀਆਂ, ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਨੂੰ ਉਸ ਸੰਘਰਸ਼ ਦੇ ਵਿੱਚ ਸਹਿਯੋਗ ਕੀਤਾ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਵੀ ਹੈ ਕਿ ਜਿਵੇਂ ਸਰਕਾਰ ਨੇ ਅੱਜ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਮੰਨੀਆਂ, ਤੇ ਇਹਨਾਂ ਦੇ ਜਲਦੀ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਗੇ ਤੇ ਜਿਹੜੀਆਂ ਅਗਾਂਹ ਤੋਂ ਸਾਡੀਆਂ ਮੰਗਾਂ ਹੋਣੀਆਂ ਉਹ ਇਹੋ ਜਿਹੇ ਸੁਖਾਵੇਂ ਮਾਹੌਲ 'ਚ ਹੀ ਮੀਟਿੰਗਾਂ ਕਰਕੇ ਸਾਡੇ ਮਸਲੇ ਹੱਲ ਕਰਨਗੇ।